ਉਧਰ ਅਜੇ ਮਿੰਦੋ, ਪੰਮੀ ਤੇ ਅੰਮੂ ਦਾ ਮਿਲਾਪ ਹੋਣ ਹੀ ਵਾਲਾ ਸੀ ਤੇ ਇਹਨਾਂ ਦੇ ਘਰ ਵਿੱਚ ਰੌਲਾ ਪੈ ਗਿਆ। ਸਨੀ ਨੂੰ ਪਤਾ ਲੱਗ ਗਿਆ ਕਿ ਪੰਮੀ ਦਾ ਇੱਕ ਪੁੱਤ ਹੋਰ ਵੀ ਆ ਤੇ ਮਿੰਦੋ ਦਾ ਭਰਾ ਵੀ ਆ। ਸਾਰੇ ਪਰਿਵਾਰ ਨੇ ਖੁਸ਼ੀ ਮਨਾਈ ਸੀ, ਜਦੋਂ ਕਿ ਪਹਿਲਾਂ ਉਹਨਾਂ ਦੇ ਘਰ ਵਿੱਚ ਲੜਾਈ ਸੀ ਤੇ ਹੁਣ ਖੁਸ਼ੀਆਂ ਵਾਲਾ ਮਾਹੌਲ ਸੀ। ਕਿਰਨ ਜੋ ਕਿ ਸਾਰੇ ਪਰਿਵਾਰਾਂ ਵਿੱਚ ਲੜਾਈ ਪਾਉਂਦੀ ਸੀ ਤੇ ਉਸ ਨੂੰ ਵੀ ਸਮਝ ਆ ਗਈ ਸੀ ਕਿ ਆਪਣੇ ਆਪਣੇ ਹੀ ਹੁੰਦੇ ਆ। ਤਾਂ ਕਿਰਨ ਨੂੰ ਅਕਲ ਆ ਗਈ ਸੀ ਤਾਂ ਉਸ ਦੇ ਜੋ ਮਿੰਦੋ ਦੇ ਦਾਦਾ ਜੀ ਆ, ਉਹ ਵੀ ਮੰਨ ਗਏ ਸੀ, ਸਾਰੇ ਹੀ ਮੰਨ ਗਏ ਸੀਗੇ ਤੇ ਬਸ ਸਿਰਫ ਇੱਕ ਸਨੀ ਰਹਿੰਦਾ ਸੀ, ਜਾਣੀ ਕਿ ਮਿੰਦੋ ਤੇ ਮਨਪ੍ਰੀਤ ਦਾ ਡੈਡੀ ਰਹਿੰਦਾ ਸੀ ਮੰਨਣ ਵਾਲਾ, ਕਿ ਉਸ ਨੂੰ ਇਸ ਚੀਜ਼ ਬਾਰੇ ਨਹੀਂ ਪਤਾ ਸੀ ਕਿ ਅੰਮੂ ਪੰਮੀ ਦਾ ਤੇ ਮਿੰਦੋ ਦਾ ਪੁੱਤ ਤੇ ਭਰਾ ਏ। ਪਰ ਜਦੋਂ ਉਹ ਘਰੇ ਵਾਪਸ ਆਉਂਦਾ ਏ ਤਾਂ ਸਨੀ ਤੇ ਉਹ ਪੁੱਛਦਾ ਏ ਕਿ ਪੰਮੀ ਤੇ ਮਿੰਦੋ ਕਿੱਥੇ ਆ, ਤਾਂ ਉਸ ਦਾ ਜੋ ਡੈਡੀ ਆ ਉਹ ਦੱਸਦਾ ਏ, ਜਾਣੀ ਕਿ ਮਿੰਦੋ ਦਾ ਦਾਦਾ ਦੱਸਦਾ ਏ ਕਿ ਪੰਮੀ ਤੇ ਮਿੰਦੋ ਉੱਥੇ ਗਈਆਂ ਨੇ। ਤਾਂ ਉਸ ਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਏ। ਜਦੋਂ ਪੰਮੀ ਤੇ ਮਿੰਦੋ ਘਰ ਵਾਪਸ ਆਉਂਦੀ ਆ ਤਾਂ ਉਹ ਪੰਮੀ ਬੋਲਣ ਹੀ ਲੱਗਦੀ ਹੈ ਤੇ ਸਨੀ ਉਸ ਨੂੰ ਚੁੱਪ ਕਰਾ ਦਿੰਦਾ ਹੈ ਤੇ ਕਹਿੰਦਾ ਹੈ ਕਿ ਮੈਂ ਤੈਨੂੰ ਪਹਿਲਾਂ ਕਿਹਾ ਸੀ ਕਿ ਮੈਨੂੰ ਝੂਠ ਤੋਂ ਸਖਤ ਨਫ਼ਰਤ ਆ। ਮੈਂ ਤੈਨੂੰ ਕਿੰਨਾ ਪੁੱਛਦਾ ਰਿਹਾ ਕਿ ਕੋਈ ਗੱਲ ਆ ਤਾਂ ਮੈਨੂੰ ਦੱਸ ਦੇ, ਪਰ ਤੂੰ ਹਰ ਵਾਰ ਮੈਨੂੰ ਨਾ ਕਰਦੀ ਰਹੀ ਤੇ ਮੈਂ ਤੈਨੂੰ ਕਿਹਾ ਵੀ ਸੀਗਾ ਵੀ ਇਹ ਲਾਸਟ ਮੌਕਾ ਹੈ ਤੇ ਮੈਨੂੰ ਝੂਠ ਬਰਦਾਸ਼ਤ ਨਹੀਂ ਗਾ। ਅਜੇ ਉਹਨਾਂ ਦਾ ਮੇਲ ਵੀ ਨਹੀਂ ਹੋਇਆ ਤੇ ਇੱਧਰ ਲੜਾਈ ਝਗੜਾ ਵੀ ਹੋ ਗਿਆ, ਕਿਉਂਕਿ ਸਨੀ ਨੂੰ ਪਤਾ ਹੀ ਸੀ ਕਿ ਇਸ ਦੇ ਸਿਰਫ ਇੱਕ ਹੀ ਔਲਾਦ ਹੈ, ਜਾਣੀ ਕਿ ਮਿੰਦੋ। ਪਰ ਜਦੋਂ ਪੰਮੀ ਦਾ ਵਿਆਹ ਹੋਇਆ ਸੀ ਤਾਂ ਉਦੋਂ ਤਾਂ ਪੰਮੀ ਨੂੰ ਵੀ ਨਹੀਂ ਪਤਾ ਸੀ ਕਿ ਇਸ ਦੇ ਇੱਕ ਸਨੀ ਦੇ ਵੀ ਜਾਣੀ ਕਿ ਵੀ ਇੱਕ ਬੇਟੀ ਆ ਮਨਪ੍ਰੀਤ, ਉਸ ਨੂੰ ਵੀ ਘਰੇ ਆ ਕੇ ਹੀ ਪਤਾ ਲੱਗਿਆ ਸੀ। ਇਹਨਾਂ ਦੋਵਾਂ ਪਰਿਵਾਰਾਂ ਨੇ, ਜਾਣੀ ਕਿ ਇੱਧਰੋਂ ਕਿਰਨ ਨੇ ਤੇ ਉੱਧਰੋਂ ਪੰਮੀ ਦੀ ਭਰਜਾਈ ਨੇ, ਦੋਨਾਂ ਨੇ ਹੀ ਇੱਕ ਦੂਜੇ ਤੋਂ ਓਹਲੇ ਰੱਖੇ ਸੀ। ਪਰ ਹੁਣ ਉਹ ਟਾਈਮ ਦੂਰ ਨਹੀਂ ਜਦੋਂ ਪੰਮੀ, ਮਿੰਦੋ ਦਾ ਤੇ ਅੰਮੂ ਦਾ ਮਿਲਾਪ ਹੋਵੇਗਾ। ਤੇ ਦੂਜੇ ਪਾਸੇ ਜੋ ਉਸਦਾ ਫੁੱਫੜ ਹੈ ਉਹ ਚਾਲਾਂ ਚੱਲ ਰਿਹਾ ਹੈ ਤੇ ਜੋ ਆਪਾਂ ਨੂੰ ਪਤਾ ਹੀ ਹੈ ਕਿ ਅਮਰ ਨੇ ਫੁੱਫੜ ਭੂਆ ਨੂੰ ਘਰੋਂ ਕੱਢ ਦਿੱਤਾ ਹੈ ਤੇ ਹੁਣ ਫੁੱਫੜ ਦੀ ਨਿਗਾਹ ਉਸਦੀ ਦੁਕਾਨਾਂ ਤੇ ਘਰ ਤੇ ਆ। ਇੱਥੋਂ ਤੱਕ ਕਿ ਉਹ ਦੀਪ ਦੇ ਘਰੇ ਵੀ ਪਹੁੰਚ ਗਿਆ ਤੇ ਦੀਪ ਦੀ ਮਾਂ ਨੂੰ ਭੜਕਾਉਣ ਲੱਗ ਗਿਆ। ਪਰ ਦੀਪ ਦੀ ਮਾਂ ਬਹੁਤ ਤੇਜ਼ ਨਿਕਲੀ ਤੇ ਉਸ ਨੇ ਤਾਂ ਜਾਂਦੇ ਦੀ ਹੀ ਅੱਖ ਪਹਿਚਾਣ ਲਈ ਤੇ ਉੱਤੇ ਹੀ ਅਮਰ ਆ ਗਿਆ ਤੇ ਅਮਰ ਨੇ ਬਹੁਤ ਹੀ ਵਧੀਆ ਢੰਗ ਤਰੀਕੇ ਦੇ ਨਾਲ ਖੰਡ ਪਾਈ ਆਪਣੇ ਫੁੱਫੜ ਨੂੰ ਤੇ ਉੱਥੋਂ ਦਫਾ ਹੋਣ ਲਈ ਕਿਹਾ ਤੇ ਭਜਾ ਦਿੱਤਾ। ਪਰ ਅਮਰ ਦੀ ਸੱਸ, ਜਾਣੀ ਕਿ ਦੀਪ ਦੀ ਮਾਂ ਨੂੰ ਆਪਣੇ ਬੱਚਿਆਂ ਤੇ ਭਰੋਸਾ ਸੀ ਤੇ ਉਹ ਕਹਿੰਦੀ ਕਿ ਮੈਨੂੰ ਤਾਂ ਪਹਿਲਾਂ ਹੀ ਪਤਾ ਸੀਗਾ ਕਿ ਇਸ ਦੀ ਮਾਂ ਮਰੀ ਨਹੀਂ ਤੇ ਇਸ ਨੇ ਜੋ ਕਿਹਾ ਸੀ ਕਿ ਮੇਰੀ ਮਾਂ ਮਰ ਗਈ ਹੈ, ਵੀ ਮੇਰੀ ਮਾਂ ਮਰੀ ਨਹੀਂ, ਉਸ ਨੂੰ ਪਹਿਲਾਂ ਹੀ ਪਤਾ ਸੀ, ਕਿਉਂਕਿ ਉਹ ਕਹਿੰਦੀ ਹੈ ਕਿ ਮੈਂ ਦੁਨੀਆ ਦੇਖੀ ਹੈ, ਜ਼ਿੰਦਗੀ ਹੰਢਾਈ ਹੈ ਮੈਂ ਆਪਣੀ, ਮੈਂ ਐਵੇਂ ਨਹੀਂ ਵਾਲ ਚਿੱਟੇ ਕੀਤੇ, ਜੋ ਕਿ ਸਹੀ ਫੈਸਲਾ ਲਿਆ ਹੈ। ਉਸ ਦਾ ਫੁੱਫੜ ਬਹੁਤ ਚਲਾਕੀਆਂ ਕਰ ਰਿਹਾ ਕਿ ਮੈਂ ਇਸ ਦਾ ਵਿਆਹ ਵੀ ਨਾ ਹੋਣ ਦੇਵਾਂ। ਉਸ ਨੂੰ ਡਰ ਹੈ ਕਿ ਜੇ ਇਸ ਦਾ ਵਿਆਹ ਹੋ ਗਿਆ ਤੇ ਬਸ ਵੀ ਇਸ ਨੇ ਸਾਡੇ ਹੱਥਾਂ ਵਿੱਚੋਂ ਨਿਕਲ ਜਾਣਾ ਹੈ। ਪਰ ਉਸ ਨੂੰ ਇਹ ਅਕਲ ਨਹੀਂ ਆਉਂਦੀ ਕਿ ਉਹ ਵੀ ਆਪਣਾ ਹੀ ਹੈ ਤੇ ਅਸੀਂ ਆਪਣੇ ਪੁੱਤ ਦਾ ਹੀ ਘਰ ਖਰਾਬ ਕਰ ਰਹੇ ਹਾਂ।